ਇਹ ਤੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਦਰਸਲ ਐਮ ਐਲ ਏ ਇੰਦਰਜੀਤ ਕੌਰ ਮਾਨ ਦੇ ਹਸਬੰਦ ਦੀ ਡੈਥ ਹੋਣ ਦਾ ਮਾਮਲਾ ਸਾਹਮਣੇ ਆਇਆ ਦੱਸਦੇ ਕਿ ਉਹਨਾਂ ਦੇ ਹਸਬੰਦ ਦੀ ਮੌਤ ਹੋ ਚੁੱਕੀ ਆ ਤਾਂ ਨਕੋਦਰ ਤੋਂ ਐਮ ਐਲ ਏ ਇੰਦਰਜੀਤ ਕੌਰ ਮਾਨ ਹੁੰਦਾਂ ਨੂੰ ਵੱਡਾ ਸਦਮਾ ਲੱਗਿਆ ਵੱਡਾ ਝਟਕਾ ਲੱਗਿਆ ਦਰਸਲ ਉਹਨਾਂ ਦੇ ਹਸਬੰਦ ਦੀ ਡੈਥ ਹੋਇਆ ਸ਼ਰਨਜੀਤ ਸਿੰਘ ਹੁੰਦਾਂ ਨੂੰ ਹਾਰਟ ਅਟੈਕ ਆਇਆ ਜਿਸ ਦੇ ਕਾਰਨ ਹਸਪੀਟਲ ਲੈ ਜਾਂਦੇ ਸਮੇਂ ਉਹਨਾਂ ਦੀ ਰਸਤੇ ਦੇ ਵਿੱਚ ਡੈਥ ਹੋ ਗਈ ਤਾਂ ਇਸੇ ਖਬਰ ਦੇ ਉੱਪਰ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਸਾਡੇ ਪੱਤਰਕਾਰ ਮਨਦੀਪ ਸਿੰਘ ਜੁੜ ਚੁੱਕੇ ਨੇ ਜੀ ਮਨਦੀਪ ਕੀ ਜਾਣਕਾਰੀ ਹੈ ਜਿਹੜੇ ਨਕੋਦਰ ਦੇ ਵਿਧਾਇਕ ਹੈਗੇ ਨੇ ਇੰਦਰਜੀਤ ਕੌਰ ਮਾਨਾਉਣੀ ਉਹ ਪਹਿਲੀ ਵਾਰੀ ਆਵਾਮੀ ਪਾਰਟੀ ਨੂੰ ਉਹਨਾਂ ਨੇ ਚੋਣ ਲੜੀ ਸੀ ਤੇ ਨਕੋਦਰ ਦੀ ਕਮਾਂਡ ਉਹਨਾਂ ਦੇ ਹੱਥ ਦੇ ਵਿੱਚ ਆਈ ਸੀ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ ਲਗਾਤਾਰ ਜਿਹੜੇ ਭਾਜ ਦੌਰ ਲੱਗੀ ਹੋਈ ਸੀ ਵੀ ਉਹਨਾਂ ਦੇ ਤੇ ਉਹਨਾਂ ਦੇ ਹਸਬੰਡ ਵੀ ਨਾਲ ਉਹਨਾਂ ਦੇ ਹੈਲਪ ਕਰਵਾ ਰਹੇ ਸੀ ਤਾਂ ਅੱਜ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਅੱਜ ਥੋੜਾ ਸਮਾਂ ਹੋਇਆ ਇਹ ਸਾਰੀ ਖਬਰ ਜਿਹੜੀ ਹੈ ਸਟਫਟਕਾਉਂਚੀ ਤੇ ਸਾਰਾ ਜਿਹੜੀ ਘਟਨਾਕ੍ਰਮ ਹੋਇਆ ਹੈ ਕਹਿੰਦੇ ਨੇ ਕਿ ਉਹਨਾਂ ਨੂੰ ਸੜਕਸਾਰ ਜਿਹੜਾ ਹਾਰਟ ਅਟੈਕ ਕਰਦੇ ਵਿੱਚ ਹੀ ਹੋਇਆ ਸੀਗਾ ਤਾਂ ਜਦੋਂ ਉਹਨਾਂ ਨੂੰ ਬਲੰਦਰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਗੱਡੀ ਦੇ ਵਿੱਚ ਬਿਠਾਇਆ ਗਿਆ ਤਾਂ ਰਸਤੇ ਦੇ ਵਿੱਚ ਹੀ ਕਹਿੰਦੇ ਵੀ ਉਹਨਾਂ ਨੇ ਆਪਣੇ ਜਿਹੜੇ ਪ੍ਰਾਂਤ ਸੀਗੇ ਉਹ ਧਿਆਨ ਦਿੱਤੇ ਤਾਂ ਹਸਪਤਾਲ ਪਹੁੰਚਦੇ ਬਹੁਤ ਸੱਕ ਉਹਨਾਂ ਦੀ ਜਾਨ ਜਿਹੜੀ ਹੈ ਉਹ ਜਾ ਚੁੱਕੀ ਸੀਗੀ ਤਾਂ ਫਿਲਹਾਲ ਉਹਨਾਂ ਦਾ ਜੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਅੱਜ ਸ਼ਾਮ 5 ਵਜੇ ਉਹਨਾਂ ਦਾ ਸਸਕਾਰ ਜਿਹੜਾ ਹੈ ਉਹ ਕੀਤਾ ਜਾਵੇਗਾ ਤਾਂ ਵੱਡੇ ਲੀਡਰ ਵੀ ਪਹੁੰਚ ਸਕਦੇ ਨੇ ਤਾਂ ਇਹ ਕਹਿ ਸਕਦੇ ਆ ਕਿ ਇੱਕ ਜਿਹੜੇ ਵਿਧਾਇਕ ਇੰਦਰਜੀਤ ਕੌਰ ਮਾਨ ਹੈਗੇ ਨੇ ਉਹਨਾਂ ਨੂੰ ਇੱਕ ਨਿੱਜੀ ਤੌਰ ਤੇ ਉੱਪਰ ਬਹੁਤ ਵੱਡਾ ਕਾਟਾ ਜਿਹੜਾ ਇਹ ਉਹ ਪਿਆ ਜੀ ਜੀ ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ ਤਾਂ 사실 ਕਿ ਐਮਐਲਏ ਇੰਦਰਜੀਤ ਕੌਰ ਮਾਨ ਹੁੰਨਾਂ ਨੂੰ ਵੱਡਾ ਸਦਮਾ ਲੱਗਿਆ ਵੱਡਾ ਝਟਕਾ ਲੱਗਿਆ दरअसल ਉਹਨਾਂ ਦੇ ਹਸਬੰਦ ਦੀ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਉਹਨਾਂ ਨੂੰ ਦਿੱਕਤ ਹੋਈ ਸੀ ਜਦੋਂ ਦਰਦ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਪਰ ਰਸਤੇ ਦੇ ਵਿੱਚ ਜਾਂਦੇ ਸਮੇਂ ਹੀ ਉਹਨਾਂ ਨੇ ਸਾਹ ਜਿਹੜੇ ਛੱਡ ਦਿੱਤੇ ਦੁਨੀਆ ਜਿਹੜੀ ਛੱਡ ਦਿੱਤੀ ਉਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤਾਂ ਦੇਸ਼ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਹੈ ਕਿਉਂਕਿ ਕੱਲ ਨੂੰ ਪੰਜਾਬ ਦੇ ਵਿੱਚ 7ਵੇਂ ਫੇਸ ਦੀ VOTING ਹੋਣੀ ਹੈ ਤੇ ਇਸ ਨੂੰ ਲੈ ਕੇ ਹਰ ਇੱਕ ਪਾਰਟੀ ਦੇ ਵੱਲੋਂ ਪੂਰਾ ਜੋਰ ਸ਼ੋਰ ਜਿਹੜਾ ਜੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ ਸੀ ਉੱਥੇ ਹੀ MLA ਇੰਦਰਜੀਤ ਕੌਰ ਮਾਨ ਹੁੰਦਾਂ ਦੇ ਵੱਲੋਂ ਵੀ ਪ੍ਰਚਾਰ ਹੋ ਰਿਹਾ ਸੀ ਅਤੇ ਉਹਨਾਂ ਦੇ ਹਸਬੰਦ ਵੀ ਲਗਾਤਾਰ ਆਪਣੀ ਪਾਰਟੀ ਦੇ ਉਮੀਦਵਾਰ ਦੇ ਲਈ ਪ੍ਰਚਾਰ ਕਰ ਰਹੇ ਸੀ ਤੇ ਇਸੇ ਵਿਚਕਾਰ ਹੁਣੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਹਸਬੰਦ ਡੇਥ ਹੋਇਆ ਹਾਰਟ ਅਟੈਕ ਆਉਂਦਾ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਲ ਲੈ ਜਾਣ ਦੀ ਕੋਸ਼ਿਸ਼ ਜਦੋਂ ਕੀਤੀ ਜਾ ਰਹੀ ਸੀ ਹਸਪਤਲ ਲਿਜਾਇਆ ਜਾ ਰਿਹਾ ਸੀ ਤਾਂ ਇਸੇ ਵਿਚਕਾਰ ਰਸਤੇ ਦੇ ਵਿੱਚ ਹੀ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਰਸਤੇ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਐਮ ਐਲ ਏ ਜੋ ਕਿ ਨਕੋਦਰ ਤੋਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੰਦਰਜੀਤ ਕੌਰ ਮਾਨ ਉਹਨਾਂ ਨੂੰ ਵੱਡਾ ਝਟਕਾ ਲੱਗਿਆ ਉਹਨਾਂ ਦੇ ਹਸਬੰਡ ਦੀ ਡੈਥ ਹੋਈ ਹੈ ਹਾਰਟ ਅਟੈਕ ਆਉਣ ਦੇ ਕਾਰਨ ਸ਼ਰਨਜੀਤ ਸਿੰਘ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖਿਆ ਇਹ ਤੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਦਰਸਲ ਐਮ ਐਲ ਏ ਇੰਦਰਜੀਤ ਕੌਰ ਮਾਨ ਦੇ ਹਸਬੰਦ ਦੀ ਡੈਥ ਹੋਣ ਦਾ ਮਾਮਲਾ ਸਾਹਮਣੇ ਆਇਆ ਦੱਸਦੇ ਕਿ ਉਹਨਾਂ ਦੇ ਹਸਬੰਦ ਦੀ ਮੌਤ ਹੋ ਚੁੱਕੀ ਆ ਤਾਂ ਨਕੋਦਰ ਤੋਂ ਐਮ ਐਲ ਏ ਇੰਦਰਜੀਤ ਕੌਰ ਮਾਨ ਹੁੰਦਾਂ ਨੂੰ ਵੱਡਾ ਸਦਮਾ ਲੱਗਿਆ ਵੱਡਾ ਝਟਕਾ ਲੱਗਿਆ ਦਰਸਲ ਉਹਨਾਂ ਦੇ ਹਸਬੰਦ ਦੀ ਡੈਥ ਹੋਇਆ ਸ਼ਰਨਜੀਤ ਸਿੰਘ ਹੁੰਦਾਂ ਨੂੰ ਹਾਰਟ ਅਟੈਕ ਆਇਆ ਜਿਸ ਦੇ ਕਾਰਨ ਹਸਪੀਟਲ ਲੈ ਜਾਂਦੇ ਸਮੇਂ ਉਹਨਾਂ ਦੀ ਰਸਤੇ ਦੇ ਵਿੱਚ ਡੈਥ ਹੋ ਗਈ ਤਾਂ ਇਸੇ ਖਬਰ ਦੇ ਉੱਪਰ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਸਾਡੇ ਪੱਤਰਕਾਰ ਮਨਦੀਪ ਸਿੰਘ ਜੁੜ ਚੁੱਕੇ ਨੇ ਜੀ ਮਨਦੀਪ ਕੀ ਜਾਣਕਾਰੀ ਹੈ ਮਿਕੋ ਜਿਹੜੇ ਨਕੋਦਰ ਦੇ ਵਿਧਾਇਕ ਹੈਗੇ ਨੇ ਇੰਦਰਜੀਤ ਕੌਰ ਮਾਨਾਉਣੀ ਉਹ ਪਹਿਲੀ ਵਾਰੀ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਚੋਣ ਲੜੀ ਸੀ ਤੇ ਨਕੋਦਰ ਦੀ ਕਮਾਂਡ ਉਹਨਾਂ ਦੇ ਹੱਥ ਦੇ ਵਿੱਚ ਆਈ ਸੀ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਲਗਾਤਾਰ ਜਿਹੜੇ ਭਾਜ ਦੌਰ ਲੱਗੀ ਹੋਈ ਸੀ ਕਿ ਉਹਨਾਂ ਦੇ ਤੇ ਉਹਨਾਂ ਦੇ ਹਸਬੰਡ ਵੀ ਨਾਲ ਉਹਨਾਂ ਦੇ ਹੈਲਪ ਕਰਵਾ ਰਹੇ ਸੀ ਤਾਂ ਅੱਜ ਜਿੰਨੀ ਕਿ ਜਾਣਕਾਰੀ ਹੈ ਕਿਉਂਕਿ ਅੱਜ ਥੋੜਾ ਸਮਾਂ ਹੋਇਆ ਇਹ ਸਾਰੀ ਖਬਰ ਜਿਹੜੀ ਹੈ ਸਾਡੇ ਫੈਕਟਾਉਂਚੀ ਤੇ ਇਹ ਸਾਰਾ ਜਿਹੜੀ ਘਟਨਾਕ੍ਰਮ ਹੋਇਆ ਹੈ ਕਹਿੰਦੇ ਨੇ ਕਿ ਉਹਨਾਂ ਨੂੰ ਸੜਕਸਾਰ ਜਿਹੜਾ ਹਾਰਟ ਅਟੈਕ ਕਰਦੇ ਵਿੱਚ ਹੀ ਹੋਇਆ ਸੀਗਾ ਤਾਂ ਜਦੋਂ ਉਹਨਾਂ ਨੂੰ ਤਲੰਦਰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਗੱਡੀ ਦੇ ਵਿੱਚ ਬਿਨਾਇਆ ਗਿਆ ਤਾਂ ਰਸਤੇ ਦੇ ਵਿੱਚ ਹੀ ਕਹਿੰਦੇ ਵੀ ਉਹਨਾਂ ਨੇ ਆਪਣੇ ਜਿਹੜੇ ਪ੍ਰਾਂਤ ਸੀਗੇ ਉਹ ਧਿਆਨ ਦਿੱਤੇ ਤਾਂ ਹਸਪਤਾਲ ਪਹੁੰਚਦੇ ਬਹੁਤ ਸੱਕ ਉਹਨਾਂ ਦੀ ਜਾਨ ਜਿਹੜੀ ਹੈ ਉਹ ਜਾਚ ਕੀ ਸੀਗੀ ਤਾਂ ਫਿਲਹਾਲ ਉਹਨਾਂ ਦਾ ਜੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਅੱਜ ਸ਼ਾਮ 5 ਵਜੇ ਉਹਨਾਂ ਦਾ ਸਸਕਾਰ ਜਿਹੜਾ ਹੈ ਉਹ ਕੀਤਾ ਜਾਵੇਗਾ ਤਾਂ ਵੱਡੇ ਲੀਡਰ ਵੀ ਪਹੁੰਚ ਸਕਦੇ ਨੇ ਤਾਂ ਇਹ ਕਹਿ ਸਕਦੇ ਆ ਕਿ ਜਿਹੜੇ ਵਿਧਾਇਕ ਇੰਦਰਜੀਤ ਕੌਰ ਮਾਨ ਹੈਗੇ ਨੇ ਉਹਨਾਂ ਨੂੰ ਇੱਕ ਨਿੱਜੀ ਤੌਰ ਤੇ ਉੱਪਰ ਬਹੁਤ ਵੱਡਾ ਘਾਟਾ ਜਿਹੜਾ ਇਹ ਉਹ ਪਿਆ ਜੀ ਜੀ ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ ਤਾਂ ਦੱਸ ਸੀ ਕਿ ਐਮ ਐਲ ਏ ਇੰਦਰਜੀਤ ਕੌਰ ਮਾਨ ਨੂੰ ਵੱਡਾ ਸਦਮਾ ਲੱਗਿਆ ਵੱਡਾ ਝਟਕਾ ਲੱਗਿਆ ਦਰਸਲ ਉਹਨਾਂ ਦੇ ਹਸਬੰਦ ਦੀ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਉਹਨਾਂ ਨੂੰ ਦਿੱਕਤ ਹੋਈ ਸੀ ਜਦੋਂ ਦਰਦ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਪਰ ਰਸਤੇ ਦੇ ਵਿੱਚ ਜਾਂਦੇ ਸਮੇਂ ਹੀ ਉਹਨਾਂ ਨੇ ਸਾਹ ਜਿਹੜੇ ਛੜ ਦਿੱਤੇ ਦੁਨੀਆ ਜਿਹੜੀ ਛੜ ਦਿੱਤੀ ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤਾਂ ਦੇਸ਼ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਹੈ ਕਿਉਂਕਿ ਕੱਲ ਨੂੰ ਪੰਜਾਬ ਦੇ ਵਿੱਚ 7ਵੇਂ ਫੇਸ ਦੀ VOTING ਹੋਣੀ ਹੈ ਤੇ ਇਸ ਨੂੰ ਲੈ ਕੇ ਹਰ ਇੱਕ ਪਾਰਟੀ ਦੇ ਵੱਲੋਂ ਪੂਰਾ ਜੋਰ ਸ਼ੋਰ ਜਿਹੜਾ ਜੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ ਸੀ ਉੱਥੇ ਹੀ MLA ਇੰਦਰਜੀਤ ਕੌਰ ਮਾਨ ਹੁੰਦਾਂ ਦੇ ਵੱਲੋਂ ਵੀ ਪ੍ਰਚਾਰ ਹੋ ਰਿਹਾ ਸੀ ਅਤੇ ਉਹਨਾਂ ਦੇ ਹਸਬੰਦ ਵੀ ਲਗਾਤਾਰ ਆਪਣੀ ਪਾਰਟੀ ਦੇ ਉਮੀਦਵਾਰ ਦੇ ਲਈ ਪ੍ਰਚਾਰ ਕਰ ਰਹੇ ਸੀ ਤੇ ਇਸੇ ਵਿਚਕਾਰ ਹੁਣੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਹਸਬੰਦ ਦੀ ਡੈਥ ਹੋਈ ਹੈ ਹਾਰਟ ਅਟੈਕ ਆਉਣ ਦਾ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਲ ਲਿਜਾਣ ਦੀ ਕੋਸ਼ਿਸ਼ ਜਦੋਂ ਕੀਤੀ ਜਾ ਰਹੀ ਸੀ ਹਸਪਤਲ ਲਿਜਾਇਆ ਜਾ ਰਿਹਾ ਸੀ ਤਾਂ ਇਸੇ ਵਿਚਕਾਰ ਰਸਤੇ ਦੇ ਵਿੱਚ ਹੀ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਰਸਤੇ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਐਮਐਲਏ ਜੋ ਕਿ ਨਕੋਦਰ ਤੋਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੰਦਰਜੀਤ ਕੌਰ ਮਾਨ ਉਹਨਾਂ ਨੂੰ ਵੱਡਾ ਝਟਕਾ ਲੱਗਿਆ ਉਹਨਾਂ ਦੇ ਹਸਬੰਦ ਦੀ ਡੈਥ ਹੋਈ ਹੈ ਹਾਰਟ ਅਟੈਕ ਆਉਣ ਦੇ ਕਾਰਨ ਸ਼ਰਨਜੀਤ ਸਿੰਘ ਹੁੰਦਾਂ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ ਹੈ